ਸਤਿਗੁਰਾਂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਬਖਸ਼ੀ ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਣ ਗਾਵਤ ਤੇਰੀ ਉਤਰਸ ਮੈਲ, ਬਿਨ ਸਜਾਏ ਹਉਮੈ ਬਿਖ ਫੈਲ। ਇਹਨਾਂ ਪਾਵਨ ਪੰਕਤੀਆਂ ਨੂੰ ਸਮਝਣ ਦਾ ਯਤਨ ਕਰਦੇ ਹਾਂ। ਤਿੰਨ ਗੱਲਾਂ ਨੇ। ਇੱਕ ਹੈ ਗੁਣ ਗਾਉਣੇ। ਸਾਡੇ ਕੋਲ ਸ਼ਬਦ ਹੈ, ਬਾਣੀ ਹੈ, ਮਤਲਬ ਬਾਣੀ ਦੇ ਰਾਹੀਂ ਜੇ ਤੂੰ ਸਹੀ ਢੰਗ ਦੇ ਨਾਲ ਉਹਨੂੰ ਯਾਦ ਕੀਤਾ। ਇੱਕ ਤੇ ਹੈ ਗੁਣ ਤੇ ਦੂਜਾ ਕਹਿੰਦੇ ਤੇਰੀ ਮੈਲ ਕਿਹਦੀ ਉਤਰਨੀ ਹੈ? ਤੇਰੀ। ਗੁਆਂਢੀਆਂ ਦੀ ਨਹੀਂ ਆਖਿਆ ਇੱਥੇ, ਤੇਰੀ ਮੈਲ ਉਤਰਨੀ ਹੈ। ਗੁਣ ਗਾਵਤ ਤੇਰੀ ਉਤਰਸ ਮੈਲ। ਫਿਰ ਹੁਣ ਮੈਲ ਕਿਹੜੀ ਹੈ ਤੇਰੇ ਅੰਦਰ? ਕਹਿੰਦੇ ਨਾਮ ਦੇ ਨਾਲ ਉਹ ਜਿਹੜੀ ਮੈਲ ਹੈ ਨਾ, ਉਹਨੇ ਉਤਰ ਜਾਣਾ ਹੈ। ਬਿਨ ਸਜਾਏ ਹਉਮੈ ਵਿਖ ਫੈਲ, ਤੇ ਜਿਹੜਾ ਤੂੰ ਹਉਮੈ ਦਾ ਪਸਾਰਾ ਕੀਤਾ ਹੈ ਨਾ, ਇਹ ਸਾਰਾ ਬਿਨਸ ਜਾਣਾ ਹੈ। ਇਹ ਤੇ ਹੋ ਗਏ ਅੱਖਰੀ ਅਰਥ। ਹੁਣ ਵੇਖੀਏ, ਇੱਕ ਪਾਸੇ ਨਾਮ ਹੈ ਗੁਣ ਗਾਵਤ, ਦੂਜੇ ਪਾਸੇ ਮੈਲ ਹੈ ਤੇ ਵਿਚਕਾਰ ਮੈਂ ਆ। ਮਹਾਰਾਜ ਮੈਨੂੰ ਕਹਿੰਦੇ ਆ ਕਿ ਤੇਰੀ ਮੈਲ ਉਤਰੇਗੀ। ਮੇਰੀ ਮੈਲ ਮਹਾਰਾਜ? ਕਹਿੰਦੇ ਹਾਂ ਤੇਰੀ। ਕਿਹੜੇ ਰੂਪ ਦੀ ਮੈਲ ਉਤਰੇਗੀ? ਇੱਕ ਦਾਰਸ਼ਨਿਕ ਕਹਿੰਦੇ, हर आदमी में होते हैं 10-20 आदमी, जिससे भी मिलना ध्यान से मिलना। ਕਹਿੰਦੇ ਹਰ ਇੱਕ ਬੰਦੇ ਦੇ ਵਿੱਚ 10-20 ਬੰਦੇ ਬੈਠੇ ਨੇ। ਉਹ ਰਾਵਣ ਦੇ 10 ਸਿਰ ਨੇ ਨਾ ਜਿਹੜੇ, ਉਹ ਸਾਡੇ ਕੋਲ ਵੀ ਹੈਗੇ ਨੇ। ਉਹਨਾਂ ਦੇ ਵਿੱਚੋਂ ਕਿਹੜਾ ਹਿੱਸਾ ਮੈਲਾ ਤੇਰਾ?
ਜਾਂ ਬਾਣੀ ਪੜ੍ਹਨੀ ਹੈ, ਨਾਮ ਜਪਣਾ ਹੈ, ਸੇਵਾ ਕਰਨੀ ਹੈ, ਪਹਿਲਾਂ ਇਹ ਵੇਖ ਉਹਨਾਂ 10-20 ਦੇ ਵਿੱਚੋਂ ਕਿਹੜਾ ਬੈਠਾ ਹੈ ਬਾਣੀ ਸੁਣਨ ਵਾਸਤੇ, ਨਾਮ ਜਪਣ ਵਾਸਤੇ। ਥੋੜ੍ਹੀ ਜਿਹੀ ਅੱਖ ਤੇ ਖੋਲ੍ਹਣੀ ਚਾਹੀਦੀ ਹੈ ਨਾ, ਵੀ ਕਿਹੜਾ ਸੁਣਦਾ ਪਿਆ। ਇੱਥੋਂ ਫਿਰ ਇੱਕ ਇੱਕ ਪਰਦਾ ਲੈਂਦਾ ਹੈ ਭਰਮ ਦਾ। ਭਈ ਇੱਕ ਕਾਰੋਬਾਰੀ ਸੁਣਦਾ ਪਿਆ ਤੇ ਉਹ ਅਰਥ ਆਪਣੇ ਕੱਢ ਲਏਗਾ। ਕੋਈ ਵਪਾਰੀ ਹੈ, ਕੋਈ ਨੌਕਰੀ ਪੇਸ਼ਾ ਹੈ, ਕੋਈ ਮੈਨੇਜਰ ਹੈ। ਕਹਿੰਦੇ ਇਹ ਦੱਸ ਕਿਹੜਾ ਹਿੱਸਾ ਤੇਰੇ ਅੰਦਰ ਲੋਭੀ ਬੈਠਾ ਹੈ, ਕਾਮੀ ਬੈਠਾ ਹੈ, ਅਹੰਕਾਰੀ ਬੈਠਾ ਹੈ, ਸਨੇਹੀ ਬੈਠਾ ਹੈ, ਕ੍ਰੋਧੀ ਬੈਠਾ ਹੈ। ਗੁਣ ਗਾਵਤ ਤੇਰੀ। ਆ ਮਾੜਾ ਜਿਹਾ ਤੂੰ ਨੂੰ ਖੋਲ ਲਈ ਅੱਜ, ਕਿਉਂਕਿ ਦਰਵਾਜ਼ਾ ਨਾ ਖੁੱਲਿਆ ਤੇ ਫਿਰ ਐਂਟਰੀ ਨਹੀਂ ਹੁੰਦੀ। ਬਾਣੀ ਚ ਆਉਂਦਾ, ਮੈਂ ਨਹੀਂ ਕਹਿੰਦਾ ਪਿਆ। ਤੂੰ ਕੌਣ ਰੇ ਮੈਂ ਜੀ ਨਾਮਾ, ਹੋ ਜੀ ਆਲਾ ਤੇ ਨਿਵਾਰਣਾ ਜਮ ਕਾਰਣਾ। ਜੇ ਗੁਰੂ ਨਾਨਕ ਦੇਵ ਮਹਾਰਾਜ ਜੀ ਸੱਚੇ ਪਾਤਸ਼ਾਹ ਪੁੱਛ ਲੈਣ ਪਏ ਤੂੰ ਕੌਣ ਹੈ, ਤੇ ਕੀ ਦੱਸੇਗਾ? ਕਿਉਂਕਿ ਉਹਨਾਂ ਤੇਰਾ ਨਾਮ ਨਹੀਂ ਪੁੱਛਿਆ, ਉਹਨਾਂ ਤੇਰਾ ਅੰਦਰਲਾ ਹਿੱਸਾ ਪੁੱਛਿਆ। ਤੂੰ ਕੌਣ ਰੇ, ਕੌਣ ਹੈ ਤੂੰ? ਮੈਂ ਜੀ ਫਲਾਣਾ ਸਿੰਘ ਹਾਂ। ਗੁਰੂ ਪਾਤਸ਼ਾਹ ਆਖਣਗੇ ਜੇ ਤੇਰਾ ਨਾਮ ਬਦਲ ਦਈਏ ਤੇ ਤੇਰਾ ਨਾਂ ਇਹੋ ਜਿਹਾ ਰੱਖ ਦਈਏ ਬਈ ਪ੍ਰਭ ਲੀਨ, ਪ੍ਰਭੂ ਦੇ ਵਿੱਚ ਲੀਨ, ਤੇ ਕੀ ਤੂੰ ਬਦਲ ਜਾਏਗਾ? ਨਹੀਂ ਜੀ, ਮੇਰਾ ਨਾਂ ਬਦਲਣ ਦੇ ਨਾਲ ਮੈਂ ਨਹੀਂ ਬਦਲਣਾ। ਫਿਰ ਤੇਰਾ ਨਾਂ ਤੈਨੂੰ ਡਿਫਾਈਨ ਨਹੀਂ ਕਰਦਾ ਪਿਆ, ਤੂੰ ਕੁਛ ਹੋਰ ਹੈ। ਨਾਮ ਦਾ ਰੱਖਿਆ ਪ੍ਰਕਾਸ਼ ਸਿੰਘ, ਸਾਰੀ ਕੌਮ ਨੂੰ ਵੇਚ ਕੇ ਖਾ ਗਿਆ। ਕਿੱਡਾ ਭੁਲੇਖਾ ਹੈ ਨਾ। ਕਹਿੰਦੇ ਜੇ ਤੇਰਾ ਨਾਂ ਬਦਲ ਦਈਏ ਤੇ ਤੇਰੀ ਅੰਦਰ ਦੀ ਮੈਲ ਬਦਲ ਜਾਏਗੀ? ਕਹਿੰਦਾ ਨਹੀਂ ਜੀ। ਫਿਰ ਤੂੰ ਤੇਰਾ ਨਾਮ ਨਹੀਂ ਹੈ, ਤੂੰ ਕੋਈ ਹੋਰ ਹੈ।
ਫਿਰ ਗੁਰੂ ਪਾਤਸ਼ਾਹ ਪੁੱਛਣਗੇ, ਚੱਲ ਤੇਰਾ ਐਡਰੈਸ ਦੱਸ ਘਰ ਦਾ। ਐਡਰੈਸ ਹੈ ਜੀ, ਆ ਲਿਖ ਲਓ ਤੁਸੀਂ। ਕਹਿੰਦੇ ਜੇ ਤੇਰਾ ਐਡਰੈਸ ਬਦਲ ਦਈਏ ਤੇ ਘਰ ਦੇ ਅੱਗੇ ਰੱਖ ਦਈਏ ਸੱਚਖੰਡ ਜਾਂ ਪਰਮੇਸ਼ਵਰ ਦੁਆਰ ਲਿਖ ਦਈਏ, ਤੇ ਕੀ ਤੂੰ ਅੰਦਰੋਂ ਬਦਲ ਜਾਏਗਾ? ਇਹ ਸਾਰਾ ਜਿਹੜਾ ਪਖੰਡ ਦੁਨੀਆ ਦੇ ਵਿੱਚ ਚੱਲਦਾ ਹੈ ਨਾ ਪਿਆ, ਬਾਣੀ ਨੂੰ ਜੇ ਸਮਝ ਗਏ ਤੇ ਸਾਰਾ ਹੀ ਲਾਹ ਦਿੰਦੀ ਹੈ, ਮੈਲ ਹੈ ਸਾਰੀ। ਕਹਿੰਦੇ ਨਾਮ ਤੇਰਾ ਹੈ ਤੇ ਤੂੰ ਮਿਲਣਾ ਅਨਾਮ ਨੂੰ ਚਾਹੁੰਦਾ ਹੈ। ਅਨਾਮ ਹੈ ਅਕਾਮ ਹੈ, ਬਾਣੀ ਦੇ ਵਿੱਚ ਆਉਂਦਾ ਹੈ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ। ਮਿਲਣਾ ਉਹਨੂੰ ਹੈ ਜਿਹਦਾ ਨਾਂ ਕੋਈ ਨਹੀਂ, ਤੇ ਬਣਿਆ ਬੈਠਾ ਨਾਮ ਦਾ ਪੁਜਾਰੀ। ਆਪਣੇ ਨਾਮ ਦਾ ਸਿਮਰਨ ਦਿਨ ਰਾਤ ਕਰਦਾ ਹੈ ਬੰਦਾ, ਜਪਦਾ ਰੱਬ ਦਾ ਨਾਮ ਹੈ, ਸਿਮਰਨ ਆਪਣਾ ਚੱਲਦਾ ਹੈ। ਕਹਿੰਦੇ ਇਹ ਵੇਖ ਤੂੰ ਕੌਣ ਹੈ, ਤੇਰੀ ਮੈਲ ਉਤਰਨੀ ਹੈ। ਹਮ ਬੜ ਕਬ ਕੁਲੀਨ ਹਮ ਪੰਡਿਤ ਹਮ ਜੋਗੀ ਸੰਨਿਆਸੀ, ਗਿਆਨੀ ਗੁਣੀ ਸੂਰ ਹਮ ਦਾਤੇ, ਇਹ ਬੁੱਧ ਕਬਹਿ ਨ ਨਾਸੀ। ਬੁੱਧ ਦੇ ਵਿੱਚ ਜਦੋਂ ਪੁੱਛਿਆ ਤੂੰ ਕੌਣ ਹੈ, ਤੇ ਅੰਦਰ ਪਤਾ ਕੌਣ ਕੌਣ ਬੈਠੇ ਨੇ। ਹਮ ਬੜ ਕਬ ਕੁਲੀਨ ਹਮ ਪੰਡਿਤ, ਮੇਰੇ ਵਰਗਾ ਕਵੀ, ਕਵੀ ਦਾ ਮਤਲਬ ਹੈ ਇੰਟਰਪ੍ਰੈਟ ਕਰਨ ਵਾਲਾ, ਸਟੇਜ ਬੰਨ੍ਹ ਕੇ ਰੱਖ ਦੇਣ ਵਾਲਾ, ਪ੍ਰੈਜ਼ੈਂਟ ਕਰਨ ਵਾਲਾ, ਮੇਰੇ ਤੋਂ ਵਧੀਆ ਕੋਈ ਨਹੀਂ। ਜੇ ਹੈ ਤੇ ਕਰਕੇ ਵਿਖਾ ਦਿਓ। ਇਹ ਭਾਵ ਬਣਿਆ ਰਹਿੰਦਾ ਅੰਦਰ। ਆ ਜਿਹੜਾ ਮਾਈਕ ਹੈ ਨਾ, ਇਹ ਚੰਬੜ ਜਾਂਦਾ ਅੰਦਰ ਜਾ ਕੇ। ਬਸ ਮਾਈਕ ਚਾਹੀਦਾ ਹੈ ਤੇ ਅੱਗੇ ਪਬਲਿਕ ਚਾਹੀਦੀ ਹੈ, ਬਸ ਉਹ ਜਿਹੜਾ ਸ਼ੁੱਧ ਅਹੰਕਾਰ ਹੈ ਨਾ, ਉਹਨੂੰ ਪੱਠੇ ਪੈਣੇ ਚਾਹੀਦੇ ਨੇ। ਇਹ ਚੰਬੜਿਆ ਹਉਮੈ ਦਾ ਰੋਗ ਹੈ। ਹਮ ਵੱਡ ਕਬ, ਕਵੀ ਦਾ ਤੇ ਨਾਂ ਲਿਆ ਨਾ, ਪਰ ਕਵੀ ਨੂੰ ਖੋਲੀਏ ਤੇ ਕਵੀ ਦੇ ਵਿੱਚ ਫਿਰ ਹੋਰ ਵੀ ਕਈ ਕੁਛ ਬੈਠੇ ਨੇ। ਹਮ ਵੱਡ ਕਬ ਕੁਲੀਨ, ਹਮ ਸਾਡੀ ਕੁੱਲ ਆ ਗਈ ਜੀ। ਤੂੰ ਕੌਣ ਹੈ? ਕੁਲੀਨ ਹੈ, ਤੇਰੀ ਮੈਲ ਲਾਹਣੀ ਹੈ ਸ਼ਬਦ ਨੇ। ਤੁਹਾਡੀ ਕੁੱਲ ਕਦੋਂ ਤੋਂ ਚੱਲੀ ਹੈ ਮਾੜੀ ਜੀ ਦੱਸ, ਤੇ ਕਦੋਂ ਤੱਕ ਚੱਲੇਗੀ?
ਥੋੜੇ ਜਿਹੇ ਇਹਨੂੰ ਭਰਮ ਦੇ ਪਰਦਿਆਂ ਨੂੰ ਖੋਲ ਲੈ, ਆਪਣੀ ਥੋੜੀ ਵਿਜ਼ਨ ਵਾਈਬ੍ਰੈਂਟ ਕਰ ਲੈ। ਕ੍ਰਿਸ਼ਨਾ ਮੂਰਤੀ ਕਹਿੰਦੇ, ਥੋੜਾ ਸੁਣ ਲੈਣਾ, ਕਹਿੰਦੇ ਦਾ ਗੁਰੂ, ਜਿਹੜਾ ਗੁਰੂ ਹੈ, becomes useless when there is a particle of self knowledge. Guru is useless, ਅਸੀਂ ਕਦੀ ਨਹੀਂ ਕਹਿ ਸਕਦੇ। ਪਰ ਕਹਿੰਦੇ ਗੁਰੂ ਤੇ ਹਾਜ਼ਰ ਹੈ, ਅੰਗ ਸੰਗ ਹੈ, ਤੇ ਅੰਦਰ ਤੇ ਮੈਲ ਭਰੀ ਪਈ ਹੈ, ਤੇ ਸੁਣਦੇ ਕਿਉਂ ਨਹੀਂ? The Guru becomes useless when there is a particle of self knowledge inside you. ਗੁਰੂ ਦੀ ਬਾਣੀ ਤੇ ਆਉਂਦੀ ਹੈ, ਟਕਰਾ ਕੇ ਬੰਦਾ ਬਾਹਰ ਅੰਦਰ ਵੜਨ ਨਹੀਂ ਦਿੰਦਾ। ਕਹਿੰਦਾ ਜਾਤ ਦਾਤ ਜੋਤ ਸਭ ਸੂਰਤ ਤੇਰੀ, ਬਹੁਤ ਸਿਆਣਪ ਹਉਮੈ ਮੇਰੀ। ਠੀਕ ਹੈ ਰੱਬ ਜੀ, ਮੰਨ ਲਿਆ ਗੁਰੂ ਸਾਹਿਬ, ਦਾਤਾਂ ਸਾਰੀਆਂ ਤੁਹਾਡੀਆਂ ਨੇ, ਅਸੀਂ ਵੀ ਕਹਿੰਦੇ ਹਾਂ ਸਭ ਕੁਝ ਰੱਬ ਦਾ ਹੈ। ਸਰੀਰ ਦੇ ਵਿੱਚ ਜੋਤ ਵੀ ਤੁਹਾਡੀ ਹੈ, ਆ ਸੋਹਣੀ ਸ਼ਕਲ ਵੀ ਤੁਸੀਂ ਦਿੱਤੀ ਹੈ, ਮੰਨ ਲੈਂਦੇ ਹਾਂ ਆਪਾਂ। ਦਾਤ ਜੋਤ ਸਭ ਸੂਰਤ ਤੇਰੀ, ਪਰ ਸਾਡਾ ਵੀ ਕੁਛ ਰਹਿਣ ਦਿਓ, ਸਾਡਾ ਸਿਰ ਉੱਚਾ ਰਹਿਣਾ ਚਾਹੀਦਾ ਮਹਾਰਾਜ। ਬਹੁਤ ਸਿਆਣਪ ਹਉਮੈ ਮੇਰੀ, ਸਾਡੀ ਹਉਮੈ ਹੈ, ਹਉਮੈ ਰੋਗ ਮਾਨੁਖ ਕੋ ਦੀਨਾ, ਜੋ ਜੋ ਦਿਸੈ ਸੋ ਸੋ ਰੋਗੀ। ਕਹਿੰਦੇ ਸਭ ਰੋਗੀ ਨੇ, ਪਰ ਆਪਣੇ ਰੋਗ ਦਾ ਪਤਾ ਕਿਵੇਂ ਕਰੇ? ਉਸਤਤ ਇੱਕ ਰੋਗ ਹੈ ਨਾ, ਮੈਂ ਥੋੜਾ ਜਿਹਾ ਧਰਮ ਦੇ ਵੱਲ ਚੱਲਿਆ ਤੇ ਉਸਤਤ ਸ਼ੁਰੂ ਹੋ ਗਈ, ਬੜਾ ਵੱਡਾ ਰੋਗ ਹੈ। ਨਾਨਕ ਦੁਨੀਆ ਕੀਆਂ ਵਡਿਆਈਆਂ ਅੱਗੀ ਸੇਤੀ ਜਾਲ। ਕਹਿੰਦੇ ਆ ਉਸਤਤ ਇਹਨਾਂ ਨੂੰ ਅੱਗ ਦੇ ਵਿੱਚ ਸੱਟ ਦੇ, ਇਹਨੇ ਤੇਰਾ ਬੇੜਾ ਵਹਾ ਦੇਣਾ ਹੈ, ਤੈਨੂੰ ਅੱਗੇ ਇੱਕ ਪੈਰ ਨਹੀਂ ਪੁੱਟਣ ਦੇਣਾ, ਤੂੰ ਮੰਨ ਕੇ ਬਹਿ ਜਾਣਾ ਮੈਂ ਠੀਕ ਹਾਂ, ਬਹੁਤ ਕੁਛ ਕਰ ਲਿਆ। ਗੁਣ ਗਾਵਤ ਤੇਰੀ ਉਤਰਸ ਮੈਲ, ਮੈਲ ਤੇਰੀ ਲੈਣੀ ਹੈ।
ਹੁਣ ਹਉਮੈ ਨੂੰ ਹੋਰ ਕਿਵੇਂ ਪਛਾਣੀਏ ਜੀ? ਕਹਿੰਦੇ your achievements are the projection of your ego. ਬੰਦਾ ਦੱਸਦਾ ਨਾ, ਮੇਰੇ ਬੱਚਿਆਂ ਦਾ ਵੇਖੋ ਜੀ, ਬੁਲੰਦੀਆਂ ਨੂੰ ਛੋਹਿਆ ਹੈ। ਅਸੀਂ ਬੜੇ ਗਰੀਬ ਹੁੰਦੇ ਸਾਂ, ਇੰਨੇ ਕਰੋੜਾਂ ਰੁਪਈਆਂ ਦੀ ਪ੍ਰਾਪਰਟੀ ਬਣ ਗਈ ਹੈ। ਚੰਗੀ ਗੱਲ ਹੈ, ਬਾਹਰ ਰਹਿਣ ਦੇ ਨੂੰ ਇਹ ਤੇਰੇ ਅੰਦਰ ਵੜ ਗਈ ਆ। ਬਾਰ-ਬਾਰ ਮੁਬਾਰਕ ਹੈ, ਹੋਣੀ ਚਾਹੀਦੀ ਹੈ, ਪਰ ਇਹ ਆ ਘੇਰਾ ਤੇਰੇ ਅੰਦਰ ਪਾਣੀ ਵੜ ਗਿਆ ਹੈ, ਤੇਰੇ ਖਿਆਲਾਂ ਦੇ ਵਿੱਚ ਦਿਨ ਰਾਤ ਇਹੀ ਚੱਲਦਾ ਪਿਆ, ਉਂਗਲਾਂ ਚੱਲਦੀਆਂ ਰਹਿੰਦੀਆਂ ਨੇ ਮਾਇਆ ਤੇ। Your achievements are the projection of your ego. ਕਿਸੇ ਨੂੰ ਪੁੱਛਣ ਦੀ ਲੋੜ ਨਹੀਂ। ਸਾਡੇ ਪਿੰਡ ਦੇ ਵਿੱਚ 5 ਬੰਦੇ ਸਭ ਤੋਂ ਸਿਰ ਕੱਢਵੇਂ, ਸਾਹਮਣੇ ਦਿਸਦਾ ਪਿਆ ਸਭ ਕੁਝ। ਕਹਿੰਦੇ ਪਹਿਲਾਂ ਤੂੰ ਉਹਨੂੰ ਪਛਾਣ ਲੈ, ਗੁਣਾਂ ਦੀ ਮੈਲ ਦੀ ਗੱਲ ਤੇ ਬਾਅਦ ਵਿੱਚ ਕਰਾਂਗੇ ਆਪਾਂ। ਭਈ ਤੇਰੇ ਅੰਦਰ ਜਿਹੜਾ ਮੈਲ ਉਤਾਰਨੀ ਹੈ ਉਹਨੂੰ ਪਤਾ ਹੋਣਾ ਚਾਹੀਦਾ ਹੈ। ਇਸ ਤਰ੍ਹਾਂ ਸਮਝਣਾ ਭਈ ਮੇਰਾ ਆਹ ਰੋਗ ਹੈ ਮੈਨੂੰ, ਤੇ ਮੈਂ ਦਵਾਈ ਉਹਦੀ ਖਾਣੀ ਹੈ ਨਾ। ਰੋਗ ਦਾ ਪਤਾ ਨਹੀਂ, ਦਵਾਈ ਖਾਈ ਜਾਂਦਾ। ਕੀ ਪਤਾ ਰੋਗ ਹੋਰ ਹੋਵੇ, ਦਵਾਈ ਹੋਰ ਹੀ ਖਾਈ ਜਾਂਦਾ। ਕਹਿੰਦੇ ਅਸਲ ਚਿਹਰਾ ਤੂੰ ਕੁਨ ਰੇ ਮੈਂ ਜੀ ਨਾਮਾ ਹੋ ਜੀ ਆਲਾ ਤੇ ਨਿਵਾਰਣਾ ਜਮ ਕਾਰਣਾ। ਬੜਾ ਆਟੋਮੈਟਿਕ ਮੋਡ ਤੇ ਲੱਗ ਗਿਆ ਬੰਦਾ। ਕਹਿੰਦਾ ਜਦੋਂ ਗੁਰੂ ਦੇ ਦਰਬਾਰ ਵਿੱਚ ਆਈਏ, ਦਰਵਾਜ਼ਾ ਖੋਲੀਏ ਤੇ ਆਪਾਂ ਹੋਰ ਹੋ ਜਾਂਦੇ ਹਾਂ, ਬਾਹਰ ਆਪਾਂ ਹੋਰ ਸੀ, ਇੱਕੋ ਹੀ ਕਦਮ ਦੇ ਵਿੱਚ। ਕਿਉਂ? ਚਿਹਰਾ ਬਦਲ ਜਾਂਦਾ ਹੈ, ਭਾਵ ਬਦਲਦਾ ਹੈ, ਚਾਲ ਬਦਲਦੀ ਹੈ, ਢਾਲ ਬਦਲਦੀ ਹੈ, ਸਭ ਕੁਝ ਬਦਲ ਜਾਂਦਾ ਹੈ ਇੱਕ ਮਿੰਟ ਵਿੱਚ। ਸਿਰਫ ਦਰਵਾਜ਼ੇ ਤੋਂ ਅੰਦਰ ਹੀ ਆਇਆ। ਬੋਲ ਬਾਣੀ ਬਦਲਦੀ ਹੈ, ਵੇਖਣਾ ਸੁਣਨਾ ਸਭ ਬਦਲ ਜਾਂਦਾ ਹੈ। ਕਹਿੰਦੇ ਬਸ ਇਹੀ ਫਰਕ ਹੈ, ਇੰਨਾ ਹੀ ਫਰਕ ਹੈ। ਹੋਰ ਤੁਸੀਂ ਉਹ ਲੰਮੀ ਲਾਈਨ ਵਿੱਚ ਨਹੀਂ ਲੱਗੇ, ਇਸ ਤਰ੍ਹਾਂ ਲਾਈਨ ਹੋ, ਇੱਕ ਕਦਮ ਪਾਰ ਹੋ ਜਾਣਾ ਲਾਈਨ ਤੋਂ। ਬਾਹਲੀਆਂ ਤਿਆਰੀਆਂ ਦੇ ਵਿੱਚ, ਕਿਉਂਕਿ ਧਰਮ ਦੇ ਵਿੱਚ ਤਿਆਰੀਆਂ ਦੇ ਵਿੱਚ ਹੀ ਬੰਦਾ ਰਹਿ ਜਾਂਦਾ ਹੈ।
ਧਰਮ ਦਾ ਮਤਲਬ ਹੈ ਕਿ ਆਪੇ ਨੂੰ ਜਾਣ ਲੈਣਾ ਚੰਗੀ ਤਰ੍ਹਾਂ, ਤੇ ਜਦੋਂ ਪੂਰਾ ਆਪਾ ਜਾਣ ਲਿਆ ਤੇ ਰੱਬ ਮਿਲ ਗਿਆ। ਆਹ ਸਾਰੀ ਇੱਥੋਂ ਇੱਕ ਗਿੱਠ ਦੀ ਸਾਰੀ ਖੇਡ ਹੈ ਬਸ। ਇੱਕ ਪਾਸੇ ਮਾਈਂਡ ਹੈ, ਦੂਜੇ ਪਾਸੇ ਹਾਰਟ ਹੈ, ਇੱਕ ਪਾਸੇ ਲੌਜੀਕ, ਇੱਕ ਪਾਸੇ ਲਵ ਹੈ। ਗੁਣ ਗਾਵਤ ਤੇਰੀ ਉਤਰਸ ਮੈਲ, ਕਹਿੰਦੇ ਗੁਣ ਗਾਉਂਦਿਆਂ ਤੇ ਹੋ ਗਏ ਜੀ ਸਾਰੀ ਉਮਰ, ਤੇ ਮੈਲੇ ਫਿਰ ਉਸ ਤਰ੍ਹਾਂ ਹੀ ਆਪਾਂ। ਮੈਲ ਕੀ ਹੈ? ਅੰਦਰ ਇੱਕ ਭਾਵ ਬਣਿਆ, ਹਮ ਵੱਡ ਕਬ ਕੁਲੀਨ ਹਮ ਪੰਡਿਤ, ਮੈਂ ਸਿਆਣਾ ਵਾਂ। ਸਿਆਣਪ ਕਾਹੂ ਕਾਮ ਨਾ ਆਤ, ਕਿਤੇ ਕੰਮ ਨਹੀਂ ਆਉਂਦੀ। ਆਉਂਦੀ ਤੇ ਹੈ ਜੀ, ਵੇਖੋ ਪਿਛਲੇ 5-7 10 ਸਾਲਾਂ 'ਚ ਕਿੰਨੀ ਆਈ ਹੈ। ਕਹਿੰਦੇ ਧਿਆਨ ਮਾਰ ਲੈ, ਪਿਛਲੇ 20-40 ਸਾਲਾਂ ਦੇ ਵਿੱਚ ਤੂੰ ਖੱਟਿਆ ਕੀ ਤੇ ਗਵਾਇਆ ਕੀ ਹੈ? ਕਹਿੰਦਾ ਜੀ ਧਨ ਬਹੁਤ ਖੱਟ ਲਿਆ ਤੇ ਬੱਚੇ ਗਵਾ ਲਏ ਨੇ। ਸਿਆਣਪ ਦਾ ਇਹੀ ਸਿੱਟਾ ਨਿਕਲਿਆ ਨਾ। ਜਿੱਧਰ ਤੇਰਾ ਫੋਕਸ ਹੈ ਉਧਰ ਤੇਰੀ ਐਨਰਜੀ ਜਾਣੀ ਹੈ, ਇਹਦੇ ਨਾਲ ਭਾਵੇਂ ਤੂੰ ਕੁਛ ਕਰ ਲੈ, ਉਹ ਤੇਰੀ ਸੁਤੰਤਰਤਾ ਹੈ, ਰੱਬ ਨੇ ਦਿੱਤੀ ਹੈ। ਬੈਲੈਂਸ ਨਹੀਂ ਰਿਹਾ, ਇੰਬੈਲੈਂਸ ਹੋਇਆ ਫਿਰਦਾ ਸਭ ਕੁਛ। ਜੇ ਤੂੰ ਉਹਨੂੰ ਅਚੀਵਮੈਂਟ ਕਹਿਣਾ ਤਾਂ ਤੈਨੂੰ ਮੁਬਾਰਕ ਹੈ ਭਾਈ। ਹਮ ਵੱਡ ਕਬ ਕੁਲੀਨ ਹਮ ਪੰਡਿਤ, ਅਸੀਂ ਪੰਡਿਤ ਮੀਨ ਸਿਆਣਾ, ਹਮ ਜੋਗੀ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਾਰੀਆਂ ਉਦਾਸੀਆਂ ਤੋਂ ਬਾਅਦ ਨਾ ਆ ਜਿਹੜੇ ਧਾਰਮਿਕ ਕੱਪੜੇ ਸਨ ਲਾਹ ਦਿੱਤੇ ਸਨ। ਸਾਡੇ ਕੋਈ ਨਹੀਂ ਜੇ ਲੈਣੇ, ਸਾਡਾ ਕਾਰੋਬਾਰ ਹੈ। ਹਮ ਜੋਗੀ ਸੰਨਿਆਸੀ, ਕਮਾਲ ਦੀ ਗੱਲ ਹੈ, ਜੋਗੀ ਸੰਨਿਆਸੀ ਉਹ ਜਿਹੜੇ ਹੋਏ ਨੇ ਉਹਨਾਂ ਦੇ ਵੀ ਅੱਡ ਅੱਡ ਰੰਗ ਸਨ, ਪਰ ਪਰਮਾਤਮਾ ਦਾ ਕੋਈ ਰੰਗ ਵੀ ਨਹੀਂ ਹੈ। ਰੰਗਾਂ ਦੇ ਵਿੱਚ ਦੁਨੀਆ ਗੁਆਚੀ ਫਿਰਦੀ ਹੈ। ਤੇ ਕਹਿੰਦਾ ਮਿਲਣਾ ਉਹਨੂੰ ਜਿਹਦਾ ਕੋਈ ਰੰਗ ਨਹੀਂ, ਰੂਪ ਨਾ ਰੇਖ ਨਾ ਰੰਗ ਕਿਛ, ਤ੍ਰਿਹੁ ਗੁਣ ਤੇ ਪ੍ਰਭੂ ਭਿੰਨ। ਮਹਾਰਾਜ ਬਾਣੀ 'ਚ ਇਹ ਲਿਖਿਆ ਹੈ? ਕਹਿੰਦੇ ਹਾਂ ਇਹ ਲਿਖਿਆ ਹੈ। ਹਮ ਵੱਡ ਕਬ ਕੁਲੀਨ ਹਮ ਪੰਡਿਤ ਹਮ ਜੋਗੀ ਸੰਨਿਆਸੀ, ਗਿਆਨੀ ਗੁਣੀ ਸੂਰ ਹਮ ਦਾਤੇ, ਇਹ ਬੁੱਧ ਕਬੈ ਨਾ ਨਾਸੀ। ਅਸੀਂ ਗਿਆਨੀ ਹਾਂ, ਅਸੀਂ ਬੜੇ ਗੁਣੀ ਹਾਂ, ਅਸੀਂ ਬੜੇ ਸੂਰਮੇ ਹਾਂ, ਅਸੀਂ ਬੜੇ ਦਾਨੀ ਹਾਂ। ਕਹਿੰਦੇ ਦਿਮਾਗ ਚੋਂ ਨਿਕਲਦਾ ਨਹੀਂ, ਸੁਰਤ ਦੇ ਵਿੱਚ ਇਹ ਸਭ ਕੁਝ ਬੈਠਾ ਹੈ ਤੇ ਉੱਥੇ ਗੁਰੂ ਵਾਸਤੇ ਜਗ੍ਹਾ ਨਹੀਂ ਹੈ।
ਗਿਆਨੀ ਗੁਣੀ ਸੂਰ ਹਮ ਦਾਤੇ, ਇਹ ਬੁੱਧ ਕਬੈ ਨਾ ਨਾਸੀ। ਬੁੱਧ ਦੇ ਵਿੱਚ ਤੇ ਇਹ ਬੈਠਾ ਸਭ ਕੁਝ। ਤੇ ਮਹਾਰਾਜ ਜਿਹੜੇ ਗੁਣ ਗਾਉਂਦੇ ਆ ਉਹ ਕਿੱਥੇ ਜਾਂਦੇ ਨੇ ਫਿਰ? ਵੇਖੋ ਗਾਉਂਦੇ ਤੇ ਆ ਨਾ ਸੀ। ਕਹਿੰਦੇ ਤੁਹਾਡਾ ਅਹੰਕਾਰ ਅਜੇ ਤੱਕ ਪੱਗਰਿਆ ਕੋਈ ਨਹੀਂ, ਬਾਣੀ ਦਾ ਸੇਕ ਉੱਥੋਂ ਤੱਕ ਨਹੀਂ ਅਪੜਿਆ ਜਿੱਥੋਂ ਤੱਕ ਅਪੜਨਾ ਚਾਹੀਦਾ ਸੀ। ਜ਼ਮੀਨ ਪੁੱਟੀਏ ਪਾਣੀ ਨਿਕਲਦਾ 100 ਫੁੱਟ ਤੇ। ਕਹਿੰਦਾ ਤੁਸੀਂ ਰੋਜ਼ 1 ਫੁੱਟ ਪੁੱਟ ਲੈਂਦੇ ਹੋ, ਅਗਲੇ ਦਿਨ ਦੂਜਾ ਥਾਂ 1 ਫੁੱਟ ਪੁੱਟ ਲੈਂਦੇ ਹੋ, ਅਗਲੇ ਦਿਨ ਤੀਜਾ ਥਾਂ ਪੁੱਟ ਲੈਂਦੇ ਹੋ। ਕਹਿੰਦੇ ਇਹ ਹੈ ਤੁਹਾਡੀ ਖੇਡ। ਜਾਪਦਾ ਹੈ ਸਭ ਕੁਝ ਠੀਕ ਹੈ, ਪਰ ਨਾਮ ਜਲ ਜਿਹੜਾ ਡੂੰਘਿਆਈ ਦੇ ਵਿੱਚ ਹੈ, ਰਤਾ ਸੱਚ ਨਾਮ ਤਲ ਹੀਅਲ ਸੋ ਗੁਰ ਪਰਮਲ ਕਹੀਐ, ਉੱਥੋਂ ਤੱਕ ਕੋਈ ਨਹੀਂ ਪੁੱਟਦਾ ਪਿਆ, ਉੱਥੋਂ ਤੱਕ ਨਹੀਂ ਪੁੱਟਦਾ। ਗੁਣ ਗਾਵਤ ਤੇਰੀ ਉਤਰਸ ਮੈਲ, ਪਹਿਲਾਂ ਇਹ ਵੇਖ ਤੇਰੇ ਅੰਦਰ ਕੌਣ ਕੌਣ ਬੈਠੇ ਨੇ। ਪਿਛਲੇ 5 ਮਿੰਟਾਂ ਦੇ ਵਿੱਚ ਜਦੋਂ ਤੂੰ ਬਾਣੀ ਪੜ੍ਹਨੀ ਸ਼ੁਰੂ ਕੀਤੀ, ਨਿਤਨੇਮ ਸ਼ੁਰੂ ਕੀਤਾ, ਨਾਮ ਸਿਮਰਨ ਸ਼ੁਰੂ ਕੀਤਾ, ਉਦੋਂ 5 ਮਿੰਟ ਪਹਿਲਾਂ ਦਾ ਜਿਹੜਾ ਘੇਰਾ ਸੀ ਤੇਰਾ ਮਨ ਦਾ, ਉਹਨੂੰ ਵੇਖਿਆ ਕਰ ਥੋੜ੍ਹਾ ਜਿਹਾ। ਇਹ ਨਾ ਹੋਵੇ ਕਿ ਮਧਾਣੀ ਉਹਦੇ ਵਿੱਚ ਪੈ ਜਾਏ ਤੇ ਪਿੱਛੋਂ ਨਿਕਲੇ ਕੁਛ ਵੀ ਨਾ, ਪਾਣੀ ਸਾਰੀ ਉਮਰ ਰਿੜਕਦਾ ਰਹੇ, ਕੁਛ ਨਹੀਂ ਨਿਕਲਣਾ।
ਮੱਥਾ ਟੇਕੋ, ਪੈਸੇ ਲੈ ਦੇਖੋ ਪੈਸੇ।
ਪੰਡਿਤ ਦਹੀਂ ਵਿਲੋਈਐ ਭਾਈ ਵਿੱਚੋਂ ਨਿਕਲੈ ਤੱਥ।
ਆਓ ਤੇ।
ਦਹੀਂ ਵਿਲੋਣ ਦਾ ਮਤਲਬ ਹੈ ਕਿ ਜਿਹੜਾ ਇਕਾਗਰ ਚਿੱਤ ਹੈ ਇੱਕੋ ਜਗ੍ਹਾ ਤੇ ਜਾ ਕੇ ਜ਼ਮੀਨ ਨੂੰ ਪੁੱਟੇਗਾ ਤੇ 100 ਫੁੱਟ ਤੱਕ ਜਾਏਗਾ। ਉਹਦੇ ਭਾਵ ਨਹੀਂ ਬਦਲਦੇ, ਉਹਦਾ ਨਿਸ਼ਾਨਾ ਨਹੀਂ ਬਦਲਦਾ, ਉਹਦਾ ਡੈਸਟੀਨੇਸ਼ਨ ਨਹੀਂ ਬਦਲਦਾ, ਉਹਦੀ ਐਨਰਜੀ ਨੂੰ ਇੱਕ ਐਂਗਲ ਮਿਲਿਆ ਹੈ ਸਿੱਧਾ ਬਈ ਆਹ ਕੰਮ ਹੈ ਮੇਰਾ, ਇਹ ਤੇਰੀ ਔਸਰ, ਇਹ ਤੇਰੀ ਵਾਰ, ਘਟ ਭੀਤਰ ਤੂੰ ਦੇਖ ਵਿਚਾਰ। ਕਰਨਾ ਕੀ ਹੈ? ਘਟ ਦੇ ਵਿੱਚ ਵਿਚਾਰ ਕਰ, ਡੂੰਘੇ ਤਲ ਤੇ ਵਿਚਾਰ ਕਰ ਬਹਿ ਕੇ ਥੋੜ੍ਹਾ ਜਿਹਾ। ਹੁਣ ਦੱਸ ਤੂੰ ਕੌਣ ਹੈ, ਤੇਰੇ ਅੰਦਰ ਕੌਣ, ਕਿਹੜਾ ਐਂਗਲ ਬਾਣੀ ਪਿਆ ਸੁਣਦਾ ਹੈ?
ਕਿਹੜੇ ਕੰਨ ਖੁੱਲੇ ਨੇ ਤੇ ਕਿਹੜੇ ਬੰਦ ਕਰ ਲੈਣਾ ਤੂੰ, ਇਹ ਦੱਸ। ਜਦੋਂ ਨੋਟ ਗਿਣਦਾ ਨਾ, ਅੱਖਾਂ ਪੂਰੀਆਂ ਖੁੱਲੀਆਂ ਹੁੰਦੀਆਂ ਨੇ, ਧਿਆਨ ਪੂਰਾ ਵਿੱਚ ਹੁੰਦਾ ਹੈ, ਆ ਕੇ ਕੋਈ ਬੁਲਾਏ ਤੇ ਉਹ ਸੁਣਦਾ ਵੀ ਨਹੀਂ, ਪਰ ਅੱਖਾਂ ਬੰਦ ਕਰਕੇ ਜੇ ਨਾਮ ਜਪਦਾ ਹੋਏ ਨਾ ਤੇ ਬਾਅਦ ਵਿੱਚ ਦੱਸ ਦਿੰਦਾ ਕੌਣ ਕੌਣ ਆਇਆ ਸੀ। ਇਹ ਕਿਵੇਂ ਦੀ ਖੇਡ ਹੈ ਨਾ। ਇਕਾਗਰਤਾ ਹੈ ਸਾਰਿਆਂ ਦੇ ਕੋਲ, ਪਰ ਕਿਹੜਾ ਕੰਨ ਤੇਰਾ ਖੁੱਲਦਾ ਹੈ ਇਹ ਤੂੰ ਵੇਖ। ਜਦੋਂ ਕੋਈ ਉਸਤਤ ਕਰੇ ਤੇ ਤੂੰ ਅਟੈਂਟਿਵ ਹੋ ਜਾਂਦਾ ਹੈ, ਤੇਰਾ ਅੰਦਰੋਂ ਇੱਕ ਖਿੜ ਜਾਂਦਾ ਹੈ, ਅੰਦਰੋਂ ਤੇਰਾ ਭਾਵ ਬਦਲ ਜਾਂਦਾ, ਚਿਹਰੇ ਦੇ ਉੱਤੇ ਲਾਲੀ ਆ ਜਾਂਦੀ ਹੈ। ਸੱਚੀ ਮੈਂ ਐਡਾ ਵੱਡਾ ਹੋ ਗਿਆ। ਕਹਿੰਦਾ ਬਚ ਕੇ ਥੋੜਾ ਜਿਹਾ, ਇਹ ਲੋਕਾਂ ਦੀਆਂ ਗੱਲਾਂ ਨੇ, ਇਹਨਾਂ ਤੋਂ ਬਚ ਕੇ ਗੁਰੂ ਸਾਹਿਬ ਤੋਂ ਪੁੱਛੀ, ਬਾਣੀ ਦੇ ਵਿੱਚੋਂ ਪੜਚੋਲ ਕਰ ਆਪੇ ਦੀ। ਨਿਸ਼ਾਨਾ ਕੀ ਹੈ, ਤੂੰ ਚਾਹੁੰਦਾ ਕੀ ਹੈ, ਇਹ ਤੈਨੂੰ ਪਤਾ ਹੋਣਾ ਚਾਹੀਦਾ। ਪਰ ਅੱਜ ਗੱਲ ਹੈ ਤੂੰ ਦੀ, ਤੂੰ ਨੂੰ ਆਪਾਂ ਖੋਲੀਏ ਬਈ ਮੈਂ ਅਸਲ ਦੇ ਵਿੱਚ ਹਾਂ ਕੌਣ। ਬਾਣੀ ਸੁਣਦਿਆਂ ਮੇਰੇ ਕਿਹੜੇ ਕੰਨ ਖੁੱਲੇ ਨੇ ਤੇ ਬਾਕੀ ਬੰਦ ਹੋ ਜਾਂਦੇ ਨੇ। ਜਿੱਥੇ ਜਾ ਕੇ ਮੇਰਾ ਕੰਮ ਧੰਦਾ, ਕੁਰਸੀ ਤੇ ਬਹਿੰਦਿਆਂ ਮੇਰਾ ਦੂਜਾ ਕੰਨ ਖੁੱਲ ਜਾਂਦਾ, ਪਹਿਲਾ ਬੰਦ ਹੋ ਜਾਂਦਾ। ਉੱਥੇ ਲੋਭ ਵਾਲਾ ਕੰਨ ਖੁੱਲ ਜਾਂਦਾ। ਕਿਤੇ ਇਲੈਕਸ਼ਨ ਲੜਨਾ ਹੈ ਤੇ ਉੱਥੇ ਫਿਰ ਹੰਕਾਰ ਵਾਲਾ ਕੰਨ ਖੁੱਲ ਜਾਂਦਾ। ਬੰਦਾ ਫੋਨ ਕਰ ਕਰਕੇ ਕਹਿੰਦਾ ਵੀ ਅਗਲਾ ਇਲੈਕਸ਼ਨ ਦੇ ਵਿੱਚ ਵੋਟ ਮੈਨੂੰ ਪਾਇਆ ਜੇ, ਪਹਿਲਾਂ ਹੀ ਤਾਣਾ ਬਾਣਾ ਬੁਣ ਲੈਂਦਾ ਸਾਰਾ। ਉਹ ਕੰਨ ਖੁੱਲ੍ਹਾ ਹੈ ਉਹਦਾ, ਲੋਭ ਵਾਲਾ ਖੁੱਲ੍ਹਾ ਹੈ। ਆਪਣੇ ਬੱਚਿਆਂ ਦੀਆਂ ਗੱਲਾਂ ਬੜੇ ਪ੍ਰੇਮ ਨਾਲ ਸੁਣਦਾ, ਪ੍ਰੇਮ ਵਾਲਾ ਵੀ ਖੁੱਲ੍ਹਾ ਹੈ, ਅਟੈਚਮੈਂਟ ਵਾਲਾ। ਪਰ ਕਹਿੰਦੇ ਉਹ ਕੰਨ ਜਿਹਦੇ ਵਿੱਚ ਤੇਰੀ ਅੰਦਰਲੀ ਮੈਲ ਦੀਆਂ ਆਵਾਜ਼ਾਂ ਤੂੰ ਸੁਣ ਲੈ, ਕਿਉਂਕਿ ਵਿੱਚ ਤੂੰ ਹੈ, ਇੱਕ ਪਾਸੇ ਮੈਲ ਹੈ, ਦੂਜੇ ਪਾਸੇ ਸ਼ਬਦ ਹੈ, ਤਾਂ ਤੇਰੇ ਪੱਲੇ ਪਏਗਾ ਅਸਲ ਦੇ ਵਿੱਚ ਸੁਣਨ ਵਾਲਾ ਕਿਹੜਾ ਹੈ। ਆਪਾਂ ਗੱਲਾਂ ਕਰ ਦਿੰਦੇ ਹਾਂ ਜੀ, ਜਿਹੜਾ ਪਹੁੰਚ ਗਿਆ ਨਾ ਉਹਦੇ ਬਾਰੇ ਕੁਛ ਨਹੀਂ ਕਿਹਾ ਜਾ ਸਕਦਾ, ਉਹ ਤੇ ਗੂੰਗੇ ਦੀ ਮਠਿਆਈ ਹੈ। ਭਾਈ ਤੂੰ ਖਾਧੀ ਹੈ ਕੋਈ ਐਸੀ ਅੱਜ ਤੱਕ ਮਠਿਆਈ, ਕੋਈ ਮਿੱਠਾ ਖਾਧਾ ਕਿ ਤੂੰ ਚੁੱਪ ਹੋ ਜਾਏ, ਤੇਰਾ ਅੰਦਰਲਾ ਹਿੱਸਾ ਚੁੱਪ ਹੋ ਜਾਏ? ਕੋਈ ਐਸਾ ਰਸ ਤੇਰੀ ਜ਼ਿੰਦਗੀ ਦੇ ਵਿੱਚ ਆਇਆ ਕਿ ਤੇਰੇ ਅੰਦਰ ਜਿਹੜੇ 24 ਘੰਟੇ ਦੋ ਜਣੇ ਬੋਲਦੇ ਰਹਿੰਦੇ ਨੇ, ਤੂੰ ਉਹਨਾਂ ਨੂੰ ਚੁੱਪ ਕਰਾ ਸਕੇ? ਤੂੰ ਚਾਹੇ ਕਿੱਥੇ ਵੀ ਹੈ, ਦੋ ਜਣੇ ਬੋਲਦੇ ਰਹਿੰਦੇ ਨੇ, ਧਰਮ ਦਾ ਕੰਮ ਹੈ ਉਹਨਾਂ ਨੂੰ ਚੁੱਪ ਕਰਾਉਣਾ।
ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਪਿੱਛੇ ਪਛਤਾਏ। ਗੁਰੂ ਸਾਹਿਬ ਨੇ ਕਹਿ ਦਿੱਤਾ, ਨਹੀਂ ਕਹਿ ਸਕਦੇ, ਜੇ ਕਿਹਾ ਤੇ ਪਛਤਾਉਣਾ ਪਏਗਾ। ਇੱਕ ਖੇੜਾ ਹੈ, ਇੱਕ ਡਿਟੈਚਮੈਂਟ ਹੈ। ਇੱਕ ਡਿਟੈਚਡ ਬੰਦੇ ਦੀ ਜ਼ਿੰਦਗੀ ਵੇਖ ਕੇ, ਇੱਕ ਰਸ ਵਿੱਚ ਭਿੱਜੇ ਹੋਏ ਮਨੁੱਖ ਦੀ ਜ਼ਿੰਦਗੀ ਵੇਖ ਕੇ, ਗੁਰਸਿੱਖ ਦੀ ਜ਼ਿੰਦਗੀ ਵੇਖ ਕੇ ਕੋਈ ਕੈਲਕੂਲੇਸ਼ਨ ਹੀ ਕਰ ਸਕਦਾ ਨਾ, ਉਹ ਵੀ ਆਪਣੇ ਐਂਗਲ ਤੋਂ ਕਰੇਗਾ ਨਾ। ਜਪਜੀ ਸਾਹਿਬ ਦੇ 50 ਟੀਕੇ ਨੇ, ਆਪਣੇ ਆਪਣੇ ਐਂਗਲ ਤੋਂ ਹੋਏ ਨੇ ਸਾਰੇ। ਕਰਨ ਵਾਲੇ ਮਨੁੱਖ ਹੀ ਨੇ ਨਾ, ਆਪਣਾ ਆਪਣਾ ਉਹਨਾਂ ਦੇ ਪੈਰਾਡਾਈਮ ਹੈ, ਆਪਣੇ ਆਪਣੀ ਵਿਚਾਰਧਾਰਾ ਹੈ ਉਹਨਾਂ ਦੀ, ਆਪਣੇ ਆਪਣੇ ਸਕੂਲਾਂ 'ਚੋਂ ਪੜ੍ਹੇ ਵੀ ਹੋਣੇ ਨੇ, ਉਹਨਾਂ ਦਾ ਐਕਸੈਂਟ ਅੱਡ ਹੋਣਾ ਹੈ, ਵੋਕੈਬਲਰੀ ਅੱਡ ਹੈ, way of looking at something ਅੱਡ ਹੈ, ਸੈਟ ਆਫ ਆਈਡੀਆ ਅੱਡ ਹੈ। ਨਹੀਂ ਕਹਿ ਸਕਦੇ ਕਿਉਂਕਿ ਉਹਦੇ ਵਾਸਤੇ ਅੱਖਰ ਹੀ ਨਹੀਂ ਨੇ, ਉਹਦੇ ਵਾਸਤੇ ਭਾਸ਼ਾ ਹੀ ਕੋਈ ਨਹੀਂ। ਇਹ ਅੱਖਰ ਖਿਰ ਜਾਏਂਗੇ, ਉਹ ਅੱਖਰ ਇਨਮੈ ਨਾ ਹੈ, ਜਿਹੜੇ ਅੱਖਰ ਦ੍ਰਿਸ਼ਟਮਾਨ ਨੇ ਉਹ ਖੁਰ ਜਾਣੇ ਸਾਰੇ। ਪਰ ਉਹਨਾਂ ਅੱਖਰਾਂ ਦੇ ਵਿੱਚ ਇੱਕ ਅੱਖਰ ਐਸਾ ਹੈ ਜਿਹਦੀ ਕੋਈ ਭਾਸ਼ਾ ਨਹੀਂ, ਉਸ ਅੱਖਰ ਦਾ ਰੂਪ ਤੇਰੇ ਅੰਦਰ ਵੀ ਬੈਠਾ ਹੈ। ਜੀਆਂ ਅੰਦਰ ਜੀਉ ਸ਼ਬਦ ਹੈ, ਤੇਰੇ ਅੰਦਰ ਜਾ ਕੇ ਧੁਰ ਹਿਰਦੇ ਦੇ ਵਿੱਚ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਜੋਤ ਜਗਦੀ ਹੈ ਪਈ। ਕਹਿੰਦੇ ਉਹਨੂੰ ਕਿਹਾ ਨਹੀਂ ਜਾ ਸਕਦਾ, ਹੋਇਆ ਜਾ ਸਕਦਾ ਹੈ। ਉਸ ਅਵਸਥਾ ਤੇ ਪਹੁੰਚ ਕੇ ਉਹੋ ਜਿਹਾ ਹੋਇਆ ਜਾ ਸਕਦਾ ਹੈ। ਤਾਂ ਕਿਸੇ ਨੇ ਬਹੁਤ ਵੱਡਾ ਐਗਜ਼ਾਮ ਸੀ, ਉਹ ਕਰੈਕ ਕਰ ਲਿਆ, ਉਹਦੀ ਖੁਸ਼ੀ ਨੂੰ ਕਿਵੇਂ ਡਿਫਾਈਨ ਦੂਜਾ ਕਰ ਸਕਦਾ? ਉਹ ਹੀ ਜਾਣਦਾ ਨਾ। ਦੂਜਾ ਤੇ ਆਖੇਗਾ ਤੂੰ ਮਿਹਨਤ ਬਹੁਤ ਕੀਤੀ ਹੈ, ਕਿ ਤੇਰੇ ਜਿੰਨੀ ਮਿਹਨਤ ਕੋਈ ਨਹੀਂ ਕਰ ਸਕਦਾ, ਤੂੰ ਇਹ ਚੀਜ਼ ਅਚੀਵ ਕਰ ਲਈ ਹੈ। ਪਰ ਇਹ ਬਾਹਰ ਸਾਰੇ ਅੱਖਰ ਨੇ, ਕਦੀ ਆਪਣੇ ਬੱਚੇ ਨੂੰ ਸਾਹਮਣੇ ਰੱਖ ਕੇ ਤੇ ਇਹ ਲਿਖਣ ਲੱਗ ਜਾਣਾ ਕਿ ਮੈਂ ਕਿੰਨਾ ਪਿਆਰ ਕਰਨਾ, ਅੱਖਰਾਂ ਦੇ ਵਿੱਚ ਉਹਨੂੰ ਲਿਖ ਨਹੀਂ ਸਕਦੇ ਤੁਸੀਂ, ਮਹਿਸੂਸ ਤਾਂ ਕਰ ਸਕਦੇ ਹੋ। ਤੇ ਜੋ ਲਿਖਿਆ ਫਿਰ ਦੂਜੇ ਤੋਂ ਪੜਵਾ ਲੈਣਾ, ਤਸਵੀਰ ਬਦਲ ਜਾਏਗੀ ਉਹਦੀ। ਜੋ ਮੈਂ ਮਾਣਿਆ ਉਹ ਮੈਂ ਹੀ ਮਾਣ ਸਕਦਾ। ਬਾਣੀ ਦਾ ਰਸ ਜਿਹਦੇ ਅੰਦਰ ਸ਼ਬਦ ਟਿਕ ਗਿਆ ਉਹ ਮਾਣ ਸਕਦਾ, ਉਹਨੂੰ ਕਹਿੰਦੇ ਆ ਗੂੰਗੇ ਦੀ ਮਠਿਆਈ। ਪਰ ਅਸਲ ਪ੍ਰਸ਼ਨ ਅੱਜ ਜੋ ਸੀ ਉਹ ਹੈ ਤੂੰ।
ਭਈ ਨਾਮ ਗੁਣ ਗਾਵਤ ਤੇਰੀ ਉਤਰਸ ਮੈਲ। ਗੁਣ ਤੇ ਗਾਉਂਦਾ ਬੰਦਾ, ਜਪ ਕਰਦਾ, ਪਾਠ ਕਰਦਾ, ਪੂਜਾ ਕਰਦਾ, ਸੇਵਾ ਕਰਦਾ, ਇਹ ਸਾਰੇ ਗੁਣ ਨੇ ਉਹਦੇ। ਤੇਰੀ ਮੈਲ ਕਿਹੜੀ ਹੈ ਪਹਿਲਾਂ ਇਹ ਦੱਸ, ਉਹ ਲੈਣੀ ਹੈ। ਆਪਣੀ ਮੈਲ ਨੂੰ ਆਪਣੇ ਕਾਗਜ਼ ਤੇ ਲਿਖ ਲੈ, ਤੇ 99% ਚਾਂਸ ਨੇ ਨਹੀਂ ਲਿਖ ਸਕੇਗਾ, ਕਿਉਂਕਿ ਆਪਣੀ ਕਮੀ ਲਿਖਣਾ ਕਿੰਨੀ ਕੋਈ ਇਕਾਗਰਤਾ, ਕਿਉਂਕਿ ਉਦੋਂ ਪਹਿਲਾਂ ਤੇ ਆਪਣੇ ਸਾਰੇ ਗੁਣ ਅੱਗੇ ਆਉਣਗੇ ਨਾ। ਵੇਖੋ ਜੀ ਮੇਰਾ ਦਾਨ ਵੇਖੋ, ਮੇਰਾ ਪੁੰਨ ਵੇਖੋ, ਮੇਰਾ ਪੰਥ ਦੇ ਵਿੱਚ ਵੇਖੋ ਤੇ ਕਿੰਨਾ ਯੋਗਦਾਨ ਹੈ, ਮੇਰੇ 'ਚ ਕੋਈ ਕਮੀ ਥੋੜ੍ਹਾ ਹੋ ਸਕਦੀ ਹੈ। ਆਪਣੇ ਅਵਗੁਣ ਔਰ ਬੜੇ ਜਾਗ ਕੇ ਲਿਖਣਾ। ਲਿਖਣ ਵਾਲਾ ਜਿਹੜਾ ਹੈ ਨਾ, ਅੱਧੀ ਕੁ ਮੈਲ ਤੇ ਉੱਥੇ ਹੀ ਲੈ ਜਾਏਗੀ ਉਹਦੀ, ਕਿਉਂਕਿ ਮੈਲ ਲਿਖਣ ਵਾਸਤੇ ਬੜਾ ਡੂੰਘਾ ਜਾਣਾ ਪੈਣਾ ਹੈ। ਮੈਲ ਜਿਹੜੀ ਹੈ ਬੜੀ ਗਹਿਰਾਈ ਦੇ ਵਿੱਚ, ਕਹਿੰਦੇ ਸਬਕੌਂਸ਼ੀਅਸ ਮਾਈਂਡ ਪਿਛਲੇ ਹਿੱਸੇ ਦੇ ਵਿੱਚ ਬੈਠੀ ਹੈ, ਬੰਦਾ ਅੱਗੇ ਅੱਗੇ ਚੋਪੜ ਲੈਂਦਾ। ਇਸ ਕਰਕੇ ਤੂੰ ਉਹਨੂੰ ਜਾਣ ਲੈ, ਤੂੰ ਨਾ ਤੇਰਾ ਨਾਮ ਹੈ ਨਾ ਤੇਰਾ ਐਡਰੈਸ ਹੈ, ਕਦੀ ਪੁੱਛੀ ਆਪਣੇ ਆਪ ਨੂੰ ਤੂੰ ਹੈ ਕੌਣ ਹੈ, ਹੂ ਐਮ ਆਈ। ਉਹਨੂੰ ਕਹਿੰਦੇ ਪਏ ਤੇਰੀ ਮੈਲ ਉਤਰੇਗੀ। ਗੁਣ ਚੱਜ ਨਾਲ ਗਾਏ ਤੇ ਫਿਰ ਜਿਹੜਾ ਹਉਮੈ ਦਾ ਫੈਲਾਅ ਕੀਤਾ ਹੈ ਨਾ ਤੂੰ, ਉਹ ਸਾਰਾ ਬਿਨਸ ਜਾਣਾ ਤੇ ਤੇਰੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਖੇੜੇ ਆ ਜਾਣਗੇ, ਕਿਉਂਕਿ ਤੈਨੂੰ ਪਰਮਾਤਮਾ ਮਿਲਣਾ ਫਿਰ। ਇਸ ਕਰਕੇ ਗੁਣ ਗਾਵਤ ਤੇਰੀ ਉਤਰਸ ਮੈਲ ਬਿਨਸ ਜਾਏ ਹਉਮੈ ਬਿਖ ਫੈਲ। ਹੋਈਆਂ ਭੁੱਲਾਂ ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।